ਅੱਜ ਨਾ ਉਹ ਪਿਓ ਪੁੱਤ ਦੀ ਜੋੜੀ ਮਿਲਾਉਣੀ ਆ ਜਿਹੜੀ ਕਹਿੰਦੇ ਕੋਠੀ ਦੀ ਨਾ ਗੱਲ ਬਣਾ ਆਉਂਦੀ ਹੈਗੀ।
ਹਾਂਜੀ।
ਕਿੰਨਾ ਤਜਰਬਾ ਹੋ ਗਿਆ ਜੀ ਅੱਜ ਤੱਕ, ਮਤਲਬ ਜੇ ਗੱਲ?
ਮੈਨੂੰ ਬੱਤੀ ਸਾਲ ਹੋ ਗਏ ਜੀ ਕੰਮ ਕਰਦੇ।
ਠੀਕ ਹੈ ਜੀ। ਤੇ ਨਾਲ ਬੇਟੇ ਦੀ ਸਿਵਲ ਇੰਜੀਨੀਅਰ ਕੀਤੀ
ਹਾਂ, ਬੇਟੇ ਦੀ ਸਿਵਲ ਇੰਜੀਨੀਅਰ ਕੀਤੀ।
ਹਾਂਜੀ।
ਜੀ।
ਇਹ ਸਟਰਕਚਰ ਫਰੇਮ ਬਣਾਇਆ ਜੀ ਇਹ ਸਾਰੀ ਬਿਲਡਿੰਗ।
ਠੀਕ ਹੈ ਜੀ,
ਅਤੇ ਦੂਜੇ ਨੰਬਰ 'ਤੇ ਅਸੀਂ ਨਾ ਕੋਟਿੰਗ ਕਰਦੇ ਹਾਂ ਜੀ ਡਾਕਟਰ ਫਿਕਸਡ ਦੀ। ਇਹ ਡੀ ਪੀ ਸੀ ਇਹਦੇ ਇੱਥੇ ਪਾਈ ਹੋਈ ਹੈ ਜੀ, ਇਸ
ਠੀਕ ਹੈ ਜੀ।
ਤੇ
ਤਰ੍ਹਾਂ ਡੀ ਪੀ ਸੀ ਪਾਈ ਹੋਈ ਹੈ ਵੀ ਇਹਦਾ ਕੰਡਕਟ ਸੈੱਲ ਸਲਾਬਾ ਹੇਠੋਂ ਚੜ੍ਹੇ ਨਾ ਜੀ।
ਆ ਬਈ ਉੱਪਰ ਬੜਾ ਘੈਂਟ ਚੀਜ਼ ਲਾਈ ਆ ਬਈ, ਇਹ ਕਿਵੇਂ?
ਹਾਂ ਜੀ, ਹਾਂ ਜੀ।
ਇਹ ਜੀ ਅਸਲ 'ਚ ਆਈਡੀਆ ਮੇਰਾ ਸੀਗਾ ਤੇ ਇੰਪਲੀਮੈਂਟ ਮੇਰੇ ਫਾਦਰ ਸਾਹਿਬ ਨੇ ਕਰਵਾਇਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਉਹ ਪਿਓ ਪੁੱਤ ਦੀ ਜੋੜੀ ਮਿਲਾਉਣੀ ਆ ਜਿਹੜੀ ਕਹਿੰਦੇ ਕੋਠੀ ਦੀ ਨਾ ਗੱਲ ਬਣਾ ਆਉਂਦੀ ਹੈਗੀ। ਜਿਹੋ ਜਿਹਾ ਤੁਸੀਂ ਨਕਸ਼ਾ ਬਣਾ ਲਿਆ ਉਹੀ ਚੀਜ਼ ਕੱਢ ਦੇਣੀ ਹੈ। ਤੇ ਬਾਈ ਹੋਰੀ ਰੇਟ ਵੀ ਬਹੁਤ ਜਾਇਜ਼ ਦੇ ਵਿੱਚ ਕੰਮ ਕਰਦੇ ਨੇ। ਸਫਾਈ ਤੁਸੀਂ ਦੇਖ ਸਕਦੇ ਹੋ, ਘਰ ਦੇ ਸ਼ਾਰਟ ਡਰੋਨ ਵਾਲੇ ਵੀ ਲਾਏ ਹੋਏ ਨੇ। ਤੇ ਅੰਕਲ ਜੀ ਦਾ ਬੱਤੀ ਸਾਲਾਂ ਦਾ ਤਜਰਬਾ, ਬੇਟਾ ਇਹਨਾਂ ਦਾ ਸਿਵਲ ਇੰਜੀਨੀਅਰ ਆ, ਤਾਂ ਕਰਕੇ ਕਿਹਾ ਵੀ ਪਿਓ ਪੁੱਤ ਦੀ ਜੋੜੀ ਮਿਲਾਉਣੀ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਹ ਸਭ ਤੋਂ ਪਹਿਲਾਂ ਤਾਂ ਜੀ ਆਪਣਾ ਨਾਮ।
ਗੁਰੂ ਜੀ ਤੁਹਾਡੇ ਆਉਣ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ
ਮੈਂ ਭੋਲਾ ਸਿੰਘ ਅਤੇ ਜ਼ਿਲ੍ਹਾ ਮਾਨਸਾ ਦਾ ਰਹਿਣ ਵਾਲਾ ਜੀ।
ਜੀ।
ਹਾਂ ਜੀ।
ਕਿੰਨਾ ਤਜਰਬਾ ਹੋ ਗਿਆ ਜੀ ਅੱਜ ਤੱਕ, ਮਤਲਬ ਜੇ ਗੱਲ?
ਮੈਨੂੰ ਬੱਤੀ ਸਾਲ ਹੋ ਗਏ ਜੀ ਕੰਮ ਕਰਦੇ ਨੂੰ, ਬੱਤੀ ਸਾਲ ਦਾ ਤਜਰਬਾ ਜੀ।
ਠੀਕ ਹੈ ਜੀ, ਠੀਕ। ਤੇ ਨਾਲ ਬੇਟੇ ਦੀ ਸਿਵਲ ਇੰਜੀਨੀਅਰ ਕੀਤੀ।
ਹਾਂ, ਬੇਟੇ ਦੀ ਸਿਵਲ ਇੰਜੀਨੀਅਰ ਕੀਤੀ ਹੋਈ ਹੈ ਜੀ।
ਹਾਂਜੀ।
ਠੀਕ ਹੈ ਜੀ। ਜੇ ਹੁਣ ਗੱਲ ਕਰੀਏ ਜੀ, ਬਹੁਤ ਸੋਹਣਾ ਇੱਕ ਘਰ ਤਿਆਰ ਕੀਤਾ ਹੈਗਾ, ਕਿੰਨਾ ਸਮਾਂ ਲੱਗਿਆ ਇਹਨੂੰ ਤਿਆਰ ਕਰਨ ਤੇ?
ਇਹ 'ਤੇ ਸਾਲ ਭਰ ਲੱਗ ਗਿਆ ਗੁਰੂ ਜੀ।
ਇੱਕ ਸਾਲ ਜੀ।
ਹਾਂਜੀ।
ਤੇ ਜੇ ਗੱਲ ਕਰੀਏ ਵੀ ਕਿੰਨੇ ਸਕੁਅਰ ਫੁੱਟ ਆ, ਕਿੰਨੇ ਬਾਈ ਕਿੰਨੇ ਦਾ ਪਲਾਟ ਹੈ ਜੀ?
ਇਹ ਹੈ ਜੀ ਚਾਲੀ ਬਾਈ ਸੱਤਰ ਦਾ ਪਲਾਟ ਹੈ ਜੀ।
ਠੀਕ ਹੈ ਜੀ,
ਇਹ ਸਤਾਈ ਸੌ ਸਕੁਆਇਰ ਫੁੱਟ ਕਵਰ ਹੈ ਜੀ ਇਹ।
ਠੀਕ ਹੈ ਜੀ,
ਅਤੇ ਉੱਪਰ ਹੇਠਾਂ ਸਤਾਰਾਂ ਸੌ ਹੈ ਜੀ, ਉੱਪਰ ਹੈਗਾ ਹਜ਼ਾਰ ਸਕੁਆਇਰ ਫੁੱਟ।
ਠੀਕ ਹੈ। ਉੱਪਰ ਹਜ਼ਾਰ ਹੈ ਜੀ।
ਹਾਂਜੀ
ਜੇ ਗੱਲ ਕਰੀਏ ਜੀ, ਬਾਹਰੋਂ ਦਾ ਡਿਜ਼ਾਈਨ ਬਹੁਤ ਸੋਹਣਾ ਬਣੀ ਹੋਇਆ ਹੋਇਆ।
ਹਾਂਜੀ
ਤੇ ਜੇ ਗੱਲ ਕਰੀਏ ਵੀ ਸ਼ੋਰਾ ਸਲਾਬ ਇਹਦੇ ਵਿੱਚ ਕਿਤੇ ਨਹੀਂ ਦਿਖਾਈ ਦੇ ਰਿਹਾ, ਤੇ ਜਿਵੇਂ ਉਚਾਈ ਦੇ ਵਿੱਚ ਮਤਲਬ ਪੰਜ ਤੋਂ ਛੇ ਫੁੱਟ ਤੋਂ ਉੱਚੇ ਹੀ ਭਰਤ ਪਾ ਕੇ ਘਰ ਬਣਿਆ।
ਹਾਂਜੀ ਹਾਂਜੀ
ਕੀ ਆਪਾਂ ਨਿਉਆਂ ਦੇ ਵਿੱਚ ਕੀ ਟ੍ਰੀਟਮੈਂਟ ਕੀਤਾ ਹੋਇਆ ਜਿਹਾ
ਹਾਂਜੀ। ਇਹ ਸ਼ੁਰੂ ਤੋਂ ਹੀ ਅਸੀਂ ਚੱਲਦੇ ਹਾਂ ਸੋਰੇ ਸਲਾਬ ਤੋਂ ਲੈ ਕੇ।
ਜੀ?
ਇਹ ਸਟਰਕਚਰ ਫਰੇਮ ਬਣਾਇਆ ਜੀ ਇਹ ਸਾਰੀ ਬਿਲਡਿੰਗ।
ਠੀਕ ਹੈ ਜੀ,
ਅਤੇ ਦੂਜੇ ਨੰਬਰ 'ਤੇ ਅਸੀਂ ਨਾ ਕੋਟਿੰਗ ਕਰਦੇ ਹਾਂ ਜੀ ਡਾਕਟਰ ਫਿਕਸਡ ਦੀ।
ਠੀਕ ਹੈ ਜੀ,
ਨਿਉਆਂ ਤੋਂ ਸ਼ੁਰੂ ਕਰਦੇ ਹਾਂ ਜੀ, ਨਿਉਂ ਤੋਂ ਕਰਕੇ ਇਹਦਾ ਸੋਰੇ ਸਲਾਬ ਦਾ ਪੂਰਾ ਇੰਤਜ਼ਾਮ ਰੱਖਦੇ ਹਾਂ ਜੀ।
ਠੀਕ ਹੈ ਜੀ।
ਹਾਂ
ਤੇ ਇਹ ਵਿਦ ਮਟੀਰੀਅਲ ਕੰਮ ਕੀਤਾ ਜੀ ਆਪਾਂ ਸਾਰਾ?
ਹਾਂਜੀ, ਵਿਦ ਮਟੀਰੀਅਲ ਕੰਮ ਕੀਤਾ ਜੀ ਇਹ ਸਾਰਾ।
ਠੀਕ ਹੈ ਜੀ। ਤੇ ਲੱਕੜ ਦਾ ਮੈਂ ਦੇਖ ਰਿਹਾ ਜੀ, ਲੱਕੜ ਬਹੁਤ ਸੋਹਣੇ ਟਾਕੀਆਂ ਦਰਵਾਜ਼ੇ ਲਾਏ ਆ, ਕਿਹੜੀ ਸਾਗਵਾਨ ਆ ਗਈ ਜੀ?
ਹਾਂ ਜੀ, ਇਹ ਸਾਗਵਾਨ ਹੈ ਜੀ, ਵਧੀਆ ਜੀ ਸਾਗਵਾਨ, ਸਾਰੀ ਸਾਗਵਾਨ ਦੀ ਲੱਗੀ ਹੋਈ ਹੈ ਜੀ ਲੱਕੜ ਇਹਦੇ 'ਚ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਮੈਟ ਫਿਨਿਸ਼ਿੰਗ ਦੇ ਵਿੱਚ ਜਿਹੜੀ ਪਾਲਿਸ਼ ਆ ਗਈ ਬਹੁਤ ਸੋਹਣੇ ਤਰੀਕੇ ਨਾਲ।
ਹਾਂ ਹਾਂਜੀ
ਮਤਲਬ ਜਿਹੜਾ ਬਾਹਰੋਂ ਤੁਸੀਂ ਲੁੱਕ ਦੇਖ ਲਈ ਕੋਠੀ ਦੀ, ਬਹੁਤ ਸੋਹਣੀ ਆ।
ਹਾਂ
ਇੰਟੀਰੀਅਰ ਵੀ ਤੁਹਾਨੂੰ ਸਾਰਾ ਦਿਖਾਵਾਂਗੇ।
ਹਾਂ
ਦੋ ਪਾਸੇ ਤੋਂ ਐਂਟਰੀ ਆ ਜਾਂਦੀ, ਇੱਕ ਐਂਟਰੀ ਇੱਧਰ ਦੀ ਆ ਜਾਂਦੀ ਹੈ ਨਾ ਜੀ, ਇੱਕੋ ਆ ਜਾਂਦੀ ਐਂਟਰੀ ਉੱਧਰ ਦੀ।
ਹਾਂਜੀ, ਇੱਕ ਵਾਰ।
ਠੀਕ ਹੈ ਜੀ।
ਹਾਂਜੀ ਵਾਰ।
ਤੇ ਆਹ ਦਰਵਾਜ਼ੇ ਤੁਸੀਂ ਸਾਗਵਾਨ ਦੇ ਵਿੱਚ ਜੀ।
ਹਾਂ ਜੀ, ਸਾਗਵਾਨ ਦਾ ਦਰਵਾਜ਼ਾ ਜੀ ਵਧੀਆ। ਆਪਾਂ ਨੇ ਬਰਾਸ 'ਚ ਇਹਦੇ ਹੈਂਡਲ ਹੁੰਡਲ ਪਿੱਤਲ ਦੇ ਸਾਰੇ ਲਾਏ ਆ ਜੀ।
ਠੀਕ ਹੈ ਜੀ।
ਪੂਰਾ। ਹਾਂ ਜੀ, ਸਾਰਾ ਲੋਕ ਹੈਂਡਲ ਸਾਰੇ ਵਧੀਆ ਲਾਏ ਆ ਜੀ।
ਤੇ ਹੁਣ ਗੱਲ ਆ ਜਾਂਦੀ ਹੈ ਜੀ, ਸਭ ਤੋਂ ਪਹਿਲਾਂ ਐਂਟਰ ਹੋਣ ਤੋਂ ਬਾਅਦ ਟਾਈਲਾਂ ਦੀ ਗੱਲ ਕਰੀਏ ਜੀ, ਟਾਈਲ ਕਿਹੜੇ ਬ੍ਰਾਂਡ ਦੀ ਲੱਗੀ ਹੈ ਜੀ?
ਹਾਂਜੀ। ਇਹ ਕਜਾਰੀਆ ਦੀ ਆ ਜੀ, ਵਧੀਆ ਟਾਇਲ ਹੈਗੀ, ਮਲਟੀ
ਠੀਕ ਹੈ ਜੀ। ਬੱਤੀ ਚੌਂਹਠ ਦਾ ਸਾਈਜ਼ ਹੈ।
ਬੱਤੀ ਚੌਂਹਠ ਦਾ ਸਾਈਜ਼ ਹੈ, ਮਲਟੀ ਚਾਰਜ ਟਾਇਲ ਹੈ ਸਾਰੀ।
ਚਾਰਜ ਦਾ, ਹਾਂ, ਬੱਤੀ ਚੌਂਹਠ ਦਾ। ਹਾਂਜੀ।
ਠੀਕ ਹੈ ਜੀ।
ਹਾਂਜੀ।
ਮਤਲਬ ਹਰ ਇੱਕ ਚੀਜ਼ ਮੈਂ ਦੇਖ ਰਿਹਾ ਵੀ ਘਰ ਦੇ ਵਿੱਚ ਪ੍ਰੀਮੀਅਮ ਕੁਆਲਿਟੀ ਦੀ ਲਾਈ ਹੈ ਜੀ।
ਹਾਂ ਜੀ, ਵਧੀਆ ਕੁਆਲਿਟੀ
ਹਾਂਜੀ ਹਾਂ।
ਜੀ।
ਦੀ ਲਾਈ ਹੈ ਸਾਰੀ।
ਜਿਹੜੀ ਆਪਣੀ ਇਹਦੇ ਵਿੱਚ ਟਾਇਲ ਤੋਂ ਉੱਪਰ ਸਕਰਟਿੰਗ ਹੁੰਦੀ ਹੈ ਜੀ, ਉਹ ਵੀ ਆਪਾਂ ਨੋਰਮਲ ਸਾਈਜ਼ ਤੋਂ ਲੈ ਕੇ ਚਾਰ ਇੰਚ ਨੋਰਮਲ ਆਪਾਂ ਵਧਾ ਕੇ ਛੇ ਇੰਚ ਕਰੀਏ ਜੀ ਇਹ।
ਹਾਂਜੀ, ਇਹ ਵੀ ਆਪਾਂ ਬਹੁਤ ਹੈਵੀ ਲਾਈ ਹੈ ਜੀ।
ਹਾਂ ਹਾਂ ਜੀ, ਡੀ ਪੀ ਸੀ ਇਹਦੇ ਇੱਥੇ ਪਾਈ ਹੋਈ ਹੈ ਜੀ।
ਠੀਕ ਹੈ ਜੀ। ਇਹ 'ਚ ਡੀ ਪੀ ਸੀ ਕਿੰਨੇ ਇੰਚੀ ਪਾਈ ਹੈ?
ਇਸ
ਠੀਕ ਹੈ ਜੀ।
ਅਤੇ
ਤਰ੍ਹਾਂ ਡੀ ਪੀ ਸੀ ਪਾਈ ਹੋਈ ਹੈ ਵੀ ਇਹਦਾ ਕੰਡਕਟ ਸੈੱਲ ਸਲਾਬਾ ਹੇਠੋਂ ਚੜ੍ਹੇ ਨਾ ਜੀ। ਉਹ ਵੀ ਅਸੀਂ ਇਹਦੇ ਵਾਟਰਪਰੂਫ ਮਾਰ ਕੇ ਜੀ ਇਹਦੇ ਥੱਲੇ ਅਤੇ ਕੰਧਾਂ 'ਤੇ ਵੀ ਇੱਥੇ ਵਾਟਰਪਰੂਫ ਮਾਰ ਕੇ ਫਿਰ ਪਲਸਤਰ ਕੀਤਾ ਹੈਗਾ ਅਤੇ ਵਾਟਰਪਰੂਫ ਸੀਮੈਂਟ ਵਰਤਿਆ ਜੀ ਅਸੀਂ।
ਠੀਕ ਹੈ ਜੀ। ਕਿਆ ਬਾਤ ਹੈ ਜੀ।
ਹਾਂ, ਅਲਟਰਾਟੈਕ ਦਾ।
ਲਓ ਵੀ ਦੋਸਤੋ, ਸਕਰਟਿੰਗ ਵੀ ਆਪਾਂ ਦੇਖਦੇ ਹਾਂ ਨਾ, ਜ਼ਿਆਦਾਤਰ ਬਹੁਤ ਛੋਟੀ ਹੁੰਦੀ ਹੈਗੀ ਇੱਕ ਰਦੇ ਦੇ ਅ, ਬਰਾਬਰ ਦੀ,
ਹਾਂ ਹਾਂ ਹਾਂ
ਹਾਂ ਜੀ, ਇਹ ਆਪਾਂ ਡੇਢ ਦਾ।
ਪਰ ਇਹ ਆਪਾਂ ਡੇਢ ਰਦੇ ਦੀ ਰੱਖੀ ਹੋਈ।
ਹਾਂ ਜੀ।
ਠੀਕ ਹੈ ਜੀ। ਹੁਣ ਕੋਠੀ 'ਚ ਜੇ ਗੱਲ ਕਰੀਏ, ਪਹਿਲਾਂ ਡਰਾਇੰਗ ਰੂਮ ਦਿਖਾ ਦਈਏ ਜੀ।
ਹਾਂ ਜੀ, ਇਹ ਡਰਾਇੰਗ ਰੂਮ ਆ ਗਿਆ।
ਮੇਨ ਐਂਟਰੀ ਤੋਂ ਜਦੋਂ ਅੰਦਰ ਆਉਣੇ ਆ ਤੇ ਰਾਈਟ ਹੈਂਡ ਸਾਈਡ ਤੇ ਡਰਾਇੰਗ ਰੂਮ ਆ ਜਾਂਦਾ।
ਹਾਂ ਜੀ। ਹਾਂ ਜੀ।
ਉੱਪਰ ਡਾਊਨ ਸੀਲਿੰਗ ਦਾ ਬਹੁਤ ਸੋਹਣਾ ਕੰਮ ਕੀਤਾ, ਖੁੱਲ੍ਹਾ ਡੁੱਲਾ ਡਰਾਇੰਗ ਰੂਮ।
ਹਾਂ ਜੀ।
ਸੋਫੇ ਵਗੈਰਾ ਵੀ ਸਾਰੇ ਆਪੇ ਪ੍ਰੋਵਾਈਡ ਕਰਵਾਏ?
ਹਾਂ ਜੀ, ਇੰਟੀਰੀਅਰ ਹੈ ਸਾਰਾ।
ਹਾਂ ਜੀ। ਹਾਂ ਜੀ। ਇੰਟੀਰੀਅਰ।
ਮਤਲਬ ਹਰ ਇੱਕ ਚੀਜ਼ ਜਿਹੜੀ ਘਰ 'ਚ ਦੇਖਣ ਨੂੰ ਮਿਲੂਗੀ ਆਪਾਂ ਹੀ
ਹਾਂਜੀ ਹਾਂ।
ਹਾਂ ਜੀ।
ਕਰਵਾਏ ਜੀ।
ਹਾਂਜੀ ਹਾਂ।
ਹਾਂ ਜੀ।
ਠੀਕ ਹੈ ਜੀ। ਤੇ ਗਰਾਊਂਡ ਫਲੋਰ ਤੇ ਬਾਈ ਕਿੰਨੇ ਰੂਮ ਆ ਗਏ, ਕੀ ਕੀ ਸਟਰਕਚਰ ਆ ਗਿਆ ਜੀ?
ਦੋ ਰੂਮ ਨੇ ਜੀ, ਇੱਕ ਮਾਸਟਰ ਰੂਮ, ਇੱਕ ਇੱਧਰਲਾ ਬੈੱਡਰੂਮ ਆ ਗਿਆ ਜੀ ਅਤੇ ਇੱਕ ਡਰਾਇੰਗ ਰੂਮ ਆ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇੱਧਰੋਂ ਡਰਾਇੰਗ ਰੂਮ ਆ, ਕਿਚਨ ਆ ਗਈ ਜੀ
ਅਤੇ
ਠੀਕ ਹੈ ਜੀ।
ਅਤੇ ਆਹ ਪਾਊਡਰ ਰੂਮ ਬਣਾਇਆ ਜੀ, ਬਾਥਰੂਮ।
ਜਿਹੜੀ ਆਪਣੇ ਬੈਡਰੂਮਾਂ ਦੇ ਵਿੱਚ ਅਸੈਸਰੀ ਲੱਗੀ ਹੈ ਜੀ, ਜਿਵੇਂ ਕਿ ਕੱਪਬੋਰਡ ਵਗੈਰਾ ਹੋ ਗਿਆ, ਸਾਰਾ ਕੁਛ ਹੋ ਗਿਆ, ਇਹ ਆਪਾਂ ਆਪ ਤਿਆਰ ਕਰਵਾਇਆ ਜੀ ਉਰੇ ਸਾਈਟ 'ਤੇ
ਠੀਕ ਹੈ ਜੀ।
ਹਾਂ
ਠੀਕ ਹੈ ਜੀ। ਮਤਲਬ ਕਿਸੇ ਫੈਕਟਰੀ 'ਚੋਂ ਨਹੀਂ ਆਈ ਤਿਆਰ ਹੋ
ਕਸਟਮਰ ਦੇ ਸਾਹਮਣੇ। ਨਹੀਂ ਨਹੀਂ, ਹਾਂ
ਹਾਂ ਜੀ,
ਕੇ ਚੀਜ਼?
ਜੀ।
ਉੱਨੀ ਐਮ ਐਮ ਦੀ ਵਧੀਆ ਸੌ ਪਰਸੈਂਟ ਪਲਾ ਪਲਾਈ ਹੈ ਜਿਹੜੀ ਉਹ ਲਾਈ ਹੈ ਜੀ ਇਹਦੇ 'ਚ।
ਵਧੀਆ ਪਲਾਈ ਹੈ ਜੀ, ਸਾਰੀ ਵਾਟਰਪ੍ਰੂਫ ਪਲਾਈ ਹੈ ਜੀ।
ਹਾਂ, ਵਾਟਰਪਰੂਫ ਪਲਾਈ ਲਾਈ ਹੈ ਸਾਰੀ, ਕੋਈ ਉਹ ਨਹੀਂ ਹੈਗਾ ਜੀ ਇਹਦਾ।
ਠੀਕ ਹੈ ਜੀ। ਮਤਲਬ ਸਾਫ ਸੁਥਰਾ ਕੰਮ,
ਹਾਂਜੀ।
ਹਾਂ ਜੀ।
ਛੱਤ ਤੇ ਵੀ ਸਾਰੇ ਕਿਤੇ ਅਲੱਗ-ਅਲੱਗ ਡਿਜ਼ਾਈਨ ਕੀਤੇ ਨੇ,
ਅਲੱਗ ਅਲੱਗ ਡਿਜ਼ਾਈਨ ਹੈ ਜੀ।
ਡਾਊਨ ਸੀਲ, ਹਾਂ ਜੀ, ਡਾਊਨ ਸੀਲਿੰਗ ਹੈ ਸਾਰੀ ਦੀ ਕਰਾਈ ਜੀ ਅਲੱਗ ਅਲੱਗ।
ਤੇ ਦਰਵਾਜ਼ੇ ਅੰਦਰ ਵੀ ਸਾਰੇ ਸਾਗਵਾਨ ਬਈ।
ਹਾਂ ਜੀ, ਸਾਗਵਾਨ ਹੈ ਜੀ।
ਹਾਂ ਜੀ, ਅੰਦਰ ਵੀ ਸਾਗਵਾਨ ਹੈ ਜੀ ਸਾਰੇ।
ਠੀਕ ਹੈ ਜੀ।
ਲੋਕ ਵੀ ਬਰਾਸ ਦੇ ਨੇ ਜੀ ਵਧੀਆ। ਆਹ
ਠੀਕ ਹੈ ਜੀ।
ਅਤੇ
ਟਿਚਕਣੀਆਂ ਵੀ ਅਸੀਂ ਨਾ ਆਹ ਪੰਦਰਾਂ ਇੰਚੀ ਦੀਆਂ ਲਵਾਈਆਂ ਨੇ ਜੀ, ਅਠਾਰਾਂ ਦੀਆਂ, ਪੰਦਰਾਂ ਦੀਆਂ ਵੀ ਬੰਦਾ ਨੀਵਾਂ ਵੀ।
ਮਤਲਬ ਜੇ ਕਹਿ ਦਈਏ ਵੀ ਕੁਆਲਿਟੀ,
ਹਾਂ ਜੀ, ਹਾਂ ਜੀ।
ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕੀਤਾ ਜੀ।
ਹਾਂ ਜੀ।
ਠੀਕ ਹੈ, ਹਰ ਜਗ੍ਹਾ ਤੇ
ਹਾਂ ਜੀ, ਹਾਂ ਜੀ।
ਹਾਂ ਜੀ, ਪੱਲਾ ਵੀ ਅਸੀਂ ਨਾ ਦੋ ਇੰਚੀ ਫਰੇਮ ਦੇ ਬਣਾਏ ਨੇ,
ਪੂਰਾ ਡਬਲ ਹੈ ਜੀ। ਹਾਂ,
ਡਬਲ ਹੈ ਹਾਂ।
ਡਬਲ ਬਣਾਏ ਨੇ ਜੀ, ਅਸੀਂ ਕੋਈ ਉਹ ਨਹੀਂ ਕੀਤਾ।
ਬਿਲਕੁਲ ਜੀ। ਲਓ ਵੀ ਦੋਸਤੋ, ਵਿਦ ਮਟੀਰੀਅਲ 'ਚ ਨਾ ਕੰਮ ਕਰਨ ਵਾਲੇ ਤੁਹਾਨੂੰ ਬਹੁਤ ਮਿਲ ਜਾਣੇ ਨੇ, ਪਰ ਜਿਹੜੇ ਕੁਆਲਿਟੀ ਤੇ ਹਰ ਇੱਕ ਚੀਜ਼ ਤੇ ਕੰਮ ਕਰਦੇ ਨੇ, ਉਹਨਾਂ ਦੇ ਵਿੱਚ ਭੋਲਾ ਜੀ ਦਾ ਨਾਂ ਆਉਂਦਾ ਹੈਗਾ।
ਹਾਂ ਜੀ। ਇਹ ਹਾਂ
ਤੇ ਆਹ ਓਪਨ ਲੌਬੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਤਰੀਕੇ ਨਾਲ ਬਣੀ ਆ, ਹਰ ਥਾਂ ਤੇ ਵਰਕ ਹੋਇਆ ਹੈਗਾ, ਬਰੀਕ ਤੋਂ ਬਰੀਕ ਚੀਜ਼ ਤੇ ਕੰਮ ਕੀਤਾ ਹੋਇਆ।
ਹਾਂ ਜੀ।
ਤੇ ਇੱਕ ਵਾਰ ਕਿਚਨ ਦਿਖਾ ਦਈਏ।
ਹਾਂ ਜੀ, ਆਹ ਕਿਚਨ ਹੈ।
ਕਿਚਨ we on site ਤਿਆਰ ਕਰਵਾਈ ਹੈ ਜੀ ਆਪਾਂ
ਹਾਂ ਜੀ।
ਹਾਂ ਜੀ, ਔਨ ਸਾਈਟ ਹੋਏ ਸਾਰਾ।
ਹਾਂ ਜੀ, ਸਾਰੀ ਕਿਚਨ ਤਰਾਈ ਕਰਾਈ ਹੋਈ ਹੈ ਤਿਆਰ ਜੀ ਅਤੇ ਪੈਂਟਰੀ ਪੂੰਟਰੀ ਸਾਰੀ ਅਸੀਂ ਇੱਥੇ ਹੀ ਤਿਆਰ ਕੀਤੀ ਹੋਈ ਹੈ ਜੀ, ਸਾਰਾ ਸਿਸਟਮ।
ਜੀ। ਲਓ ਵੀ ਦੋਸਤੋ, ਸਟੀਲ ਗ੍ਰੇ ਕਲਰ ਹੈਗਾ ਤੇ ਬਹੁਤ ਸੋਹਣੇ ਤਰੀਕੇ ਨਾਲ ਜਿਹੜੀ ਕਿਚਨ ਪੂਰੀ ਵੈਂਟੀਲੇਸ਼ਨ
ਹਾਂ ਜੀ। ਹਾਂ ਜੀ। ਹਾਂ ਜੀ। ਹਾਂ, ਚਿਮਨੀ ਚੁਮਨੀ ਜੀ ਵਧੀਆ ਚਿਮਨੀ ਲਵਾਈ ਹੈ ਜੀ। ਹਾਂ ਜੀ।
ਹਾਂਜੀ।
ਤੇ ਪ੍ਰੋਪਰ, ਮਤਲਬ ਜੋ ਆਰਕੀਟੈਕਟ ਨੇ ਡਿਜ਼ਾਈਨ ਕੀਤਾ ਪ੍ਰੋਪਰ ਕੀਤਾ ਹੋਇਆ ਵੀ ਦਿਸ਼ਾ ਦੇ ਹਿਸਾਬ ਨਾਲ, ਤੇ ਬਹੁਤ ਸੋਹਣੀ ਲੁੱਕ ਜਿਹੜੀ ਕਿਚਨ ਦੀ ਆਉਂਦੀ ਹੈ।
ਹਾਂ ਹਾਂ ਜੀ। ਹਾਂ ਜੀ।
ਤੇ ਬਹੁਤ ਸੋਹਣੇ ਤਰੀਕੇ ਨਾਲ ਬਾਈ ਹੋਰਾਂ ਕੋਲ ਟੀਮਾਂ ਨੇ। ਵੀਰ, ਇੱਕ ਇਹ ਵੀ ਚੀਜ਼ ਪੁੱਛਣੀ ਸੀ, ਜਿਵੇਂ ਹੁਣ ਚਾਰ ਪੰਜ ਸਾਈਟਾਂ ਚੱਲ ਰਹੀਆਂ ਨੇ,
ਹਾਂਜੀ।
ਹਾਂ ਜੀ।
ਤਾਂ ਟੀਮਾਂ ਤੁਹਾਡੇ ਕੋਲ ਹੁੰਦੀਆਂ ਸਾਰੇ?
ਹਾਂ ਜੀ, ਪੂਰੀਆਂ ਟਾਈਮਾਂ ਨੇ, ਟਾਈਮ 'ਤੇ ਕੰਮ ਦਿੰਦੇ ਹਾਂ ਜੀ, ਟੀਮਾਂ ਪੂਰੀਆਂ ਨੇ ਜੀ ਆਪਣੇ ਕੋਲ।
ਹੁੰਦੀਆਂ ਨੇ ਜੀ, ਅਲੱਗ ਅਲੱਗ ਟੀਮਾਂ ਹੁੰਦੀਆਂ ਜੀ। ਅਤੇ ਜਿਵੇਂ ਸਟੀਲ ਦਾ ਕੰਮ ਮੈਂ ਦੇਖਦਾ ਜੀ, ਮੇਰੇ ਫਾਦਰ ਸਾਹਿਬ ਓਵਰਆਲ ਸਟਰਕਚਰ ਦੇਖਦੇ ਨੇ, ਸਟੀਲ ਦਾ ਕੰਮ ਹੁੰਦਾ ਸਰੀਏ ਦਾ, ਫਾਊਂਡੇਸ਼ਨ ਤੋਂ ਲੈ ਕੇ ਪਲਾਸਟਰ ਤੱਕ ਜਿਹੜਾ ਵੀ ਆਪਣਾ ਛੱਤ ਦਾ ਹੋ ਗਿਆ, ਸਾਰਾ ਕੁਛ ਹੋ ਗਿਆ, ਉਹ ਸਾਰਾ ਮੈਂ ਦੇਖਦਾ ਜੀ
ਤੇ ਬਿਲਕੁਲ ਇਹਦਾ ਜੀ ਬਾਈ।
ਹਾਂ ਹਾਂ ਜੀ, ਇਹ ਟਾਟਾ
ਸਟਰਕਚਰ ਇੰਜੀਨੀਅਰ ਬਣ ਕੇ।
ਠੀਕ ਹੈ ਜੀ।
ਟਾਸਕੋ ਦਾ ਸਰੀਆ ਲਾਇਆ ਜੀ ਇਹਦੇ 'ਚ ਪੂਰਾ ਸਾਰਾ ਜੀ, ਅਤੇ ਆਪਣਾ ਅਲਟਰਾਟੈਕ ਸੀਮੈਂਟ ਲਾਇਆ ਜੀ, ਅਤੇ ਹਰ ਇੱਕ ਚੀਜ਼ ਵਧੀਆ ਤੋਂ ਵਧੀਆ ਲਾਈ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਜੀ
ਸਟਰਕਚਰ ਫਰੇਮ ਬਣਾਇਆ ਜੀ ਇਹ।
ਠੀਕ ਹੈ ਜੀ।
ਅਤੇ ਇੰਟੀਰੀਅਰ ਆ ਜਿਹੜਾ ਸਾਰਾ ਹੀ ਉਹ ਮਤਲਬ ਮੈਚਿੰਗ ਨਾਲ ਆ ਸਾਰਾ, ਕੋਈ ਜ਼ਿਆਦਾ ਕਲਰਫੁਲ ਵੀ ਨਹੀਂ,
ਅਤੇ
ਬਿਲਕੁਲ ਜੀ।
ਮਤਲਬ ਜੈਨੂਅਨ ਕਲਰ ਆ ਜੀ ਸਾਰਾ।
ਹਾਂਜੀ।
ਬਿਲਕੁਲ ਜੀ। ਤੇ ਦੋਸਤੋ, ਇੱਥੇ ਵੀ ਤੁਸੀਂ ਦੇਖੋਗੇ ਛੱਤ ਤੇ ਹੋਰ ਡਿਜ਼ਾਈਨ ਹੈਗਾ ਤੇ ਖੁੱਲ੍ਹਾ ਡੁੱਲਾ ਰੂਮ, ਟਾਈਲਾਂ ਦਾ ਡਿਜ਼ਾਈਨ ਸਾਰੇ ਕਿਤੇ ਮੈਚ ਕਰਦਾ।
ਹਾਂਜੀ। ਹਾਂ ਹਾਂ ਹੂੰ
ਤੇ ਇੱਕ ਵਾਰ ਚੀਜ਼ ਹੋਰ ਦਿਖਾ ਦਈਏ, ਬਹੁਤ ਮਿੱਤਰ ਕਹਿੰਦੇ ਵੀ ਜਿਹੜੀ ਚੀਜ਼ ਸਾਹਮਣੇ ਸਾਹਮਣੇ ਦੀਂਦੀ ਆ ਉਹ 'ਚ ਕੰਮ ਸੋਹਣਾ ਹੋਇਆ ਵੀ ਅੰਦਰ ਕਿਤੇ ਉਹ ਨਾ ਹੋਇਆ ਹੋਵੇ।
ਹਾਂਜੀ ਹਾਂ ਹਾਂ ਹਾਂ
ਹੁਣ ਤੁਹਾਨੂੰ ਵਾਸ਼ਰੂਮ ਵੀ ਦਿਖਾਵਾਂਗੇ। ਇੱਧਰ ਤੁਸੀਂ ਕੱਪਬੋਰਡ ਜਿਹੜੇ ਕੋਈ ਵੀ ਚੀਜ਼ ਇੱਥੇ ਬਣੇਗਾ ਉਹ ਸੋਹਣੇ ਤਰੀਕੇ ਨਾਲ, ਲੱਕੜ ਦਾ ਕੰਮ ਸੋਹਣਾ ਤੇ ਸਾਰੀ ਜਿੰਨੀ ਵੀ ਬ੍ਰਾਂਡ ਦੀ ਅਸੈਸਰੀ ਯੂਜ਼ ਕੀਤੀ ਆ, ਜਿਵੇਂ ਕਿ ਦੇਖੋ ਆ ਜੈਗੁਆਰ ਲੱਗਿਆ ਹੋਇਆ।
ਹਾਂ ਹਾਂ ਜੀ। ਜੈਗੁਆਰ ਦਾ ਸਾਰਾ ਸਮਾਨ ਵਰਤਿਆ ਜੀ ਅਸੀਂ, ਕੋਈ ਹੋਰ ਬ੍ਰੈਂਡ ਨਹੀਂ ਵਰਤਿਆ।
ਠੀਕ ਹੈ ਜੀ। ਤੇ ਫੁੱਲ ਜਮਾ ਛੱਤ ਤੱਕ ਟਾਈਲਾਂ ਦਾ ਕੰਮ ਕੀਤਾ ਹੋਇਆ।
ਹਾਂ, ਉੱਪਰ ਤੱਕ ਟਾਇਲ ਲਾਈ ਹੈ ਜੀ, ਵਧੀਆ ਟਾਇਲ ਲਾਈ ਹੈਗੀ, ਕੋਈ ਉਹ ਨਹੀਂ ਹੈਗਾ ਜੀ।
ਠੀਕ ਹੈ ਜੀ। ਮਤਲਬ ਕਿਤੇ ਵੀ ਇਹ ਨਹੀਂ ਹੈਗਾ ਵੀ ਕੰਪਰੋਮਾਈਜ਼ ਕੀਤਾ, ਥੋੜੀ ਤੋਂ ਥੋੜੀ ਚੀਜ਼ ਤੇ ਵੀ ਧਿਆਨ ਦਿੱਤਾ ਹੈਗਾ।
ਹਾਂ ਹਾਂ ਹਾਂਜੀ।
ਤੇ ਆਹ ਬਈ ਉੱਪਰ ਬੜਾ ਘੈਂਟ ਚੀਜ਼ ਲਾਈ ਆ ਬਈ, ਇਹ ਕਿਵੇਂ?
ਹਾਂ ਜੀ। ਹਾਂ ਜੀ।
ਇਹ ਜੀ ਅਸਲ 'ਚ ਆਈਡੀਆ ਮੇਰਾ ਸੀਗਾ ਅਤੇ ਇੰਪਲੀਮੈਂਟ ਮੇਰੇ ਫਾਦਰ ਸਾਹਿਬ ਨੇ ਕਰਵਾਇਆ।
ਠੀਕ ਹੈ ਜੀ।
ਅਤੇ ਸਾਨੂੰ ਸੀ ਵੀ ਡਰੈਸਿੰਗ ਰੂਮ 'ਚ ਥੋੜ੍ਹਾ ਜਿਹਾ ਨਾ ਮਤਲਬ ਮਿਰਰ ਵਰਕ ਜ਼ਿਆਦਾ ਹੋਵੇ, ਤਾਂ ਕਰਕੇ ਨਾ ਜੀ ਉਹਦੇ 'ਚ ਫਿਰ ਆਪਾਂ ਅਸਥੈਟਿਕ ਜਿਹੀ ਲੁੱਕ ਦੇਣ ਵਾਸਤੇ ਉੱਪਰ ਵੀ ਕਰਵਾ ਤੀ ਆਪਾਂ ਸੀਲਿੰਗ ਥਾਂ 'ਤੇ।
ਕਿਆ ਬਾਤ ਹੈ ਜੀ।
ਹਾਂ ਜੀ।
ਮਤਲਬ ਇੱਥੋਂ ਤਿਆਰ ਹੋ ਰਹੇ ਹਾਂ, ਕਹਿੰਦੇ ਵਾਲ ਪੱਗ ਬੰਨ੍ਹ ਰਹੇ ਹਾਂ, ਕੋਈ ਵੀ ਆਪਾਂ ਚਲੋ ਮੇਕਅਪ ਕਰ ਰਹੇ ਹਾਂ ਕੋਈ ਲੇਡੀਜ਼, ਤਾਂ ਉੱਪਰ ਐਂ ਵੀ ਦੇਖ ਸਕਦੇ ਹਾਂ ਜਾਂ ਵਾਲ ਵੂਲ ਕੋਈ ਚੀਜ਼ ਚੈੱਕ ਕਰਨੀ ਆ, ਮਤਲਬ ਪੂਰਾ ਪ੍ਰੋਪਰ
ਹਾਂ ਜੀ। ਹਾਂ ਜੀ। ਹਾਂਜੀ। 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 ਪੂਰਾ ਅਸਥੈਟਿਕ ਵਿਊ ਨਾਲ ਕਰਿਆ ਜੀ ਸਾਰਾ ਕੰਮ।
ਜੀ।
ਹਾਂਜੀ।
ਹਾਂਜੀ।
ਤੇ ਕਿੰਨਾ ਕਿਤੇ ਜੇ ਗੱਲ ਕਰੀਏ ਜੀ, ਟੋਟਲ ਖਰਚਾ ਆ ਗਿਆ ਜੀ ਘਰ ਦੇ ਉੱਪਰ ਵੀ ਚੱਲਦੇ ਹਾਂ।
ਹਾਂਜੀ, ਇਹ 'ਤੇ ਜੀ ਛਿਆਹਠ ਲੱਖ ਰੁਪਈਆ ਲੱਗ ਗਿਆ ਜੀ ਇਹ 'ਤੇ।
ਠੀਕ ਹੈ ਜੀ।
ਅਤੇ ਹਾਂ ਜੀ, ਸਤਾਈ ਸੌ ਪੰਜਾਹ ਸਕੁਆਇਰ ਫੁੱਟ ਹੈ ਇਹ।
ਸਤਾਈ ਸੌ ਪੰਜਾਹ।
ਇਹ ਚੋ ਹਾਂ ਜੀ। ਅਤੇ
ਠੀਕ ਹੈ ਜੀ। ਤੇ ਲਓ ਵੀ ਦੋਸਤੋ
ਅਤੇ ਪੌੜੀਆਂ ਵੀ ਛੇ ਇੰਚ ਦਾ ਰੇਜਰ ਰੱਖਿਆ ਜੀ ਅਸੀਂ ਵੀ, ਛੇ ਗਿਆਰਾਂ ਦਾ ਰੱਖਿਆ ਵੀ ਕੋਈ ਚੜ੍ਹਨ ਵਾਸਤੇ ਦਿੱਕਤ ਨਾ ਆਵੇ, ਪ੍ਰੋਬਲਮ ਨਾ ਆਵੇ, ਬੰਦਾ ਆਸਾਨੀ ਨਾਲ ਚੜ੍ਹ ਸਕੇ ਜੀ।
ਜੀ। ਠੀਕ ਹੈ ਜੀ। ਤੇ ਇਹ ਆ ਗਏ ਜੀ ਆਪਾਂ ਫਸਟ ਫਲੋਰ ਤੇ। ਇੱਥੇ ਕੀ ਕੀ ਪਲਾਨ ਆ ਜਾਂਦਾ ਜੀ?
ਹਾਂ ਇੱਥੇ ਬੈਡਰੂਮ ਹੈ ਜੀ ਮਾਸਟਰ, ਅਤੇ ਇੱਕੋ ਹੀ ਬੈਡਰੂਮ ਹੈ ਜੀ ਇਹ, ਅਤੇ ਆਹ ਲੋਬੀ ਹੈ ਜੀ ਬਸ।
ਠੀਕ ਹੈ ਜੀ। ਠੀਕ ਹੈ ਜੀ। ਖੁੱਲੀ ਇਹ ਲੌਬੀ ਆ ਗਈ ਜੀ ਉੱਪਰ, ਤੇ ਨਾਲ ਇੱਧਰ ਬੈੱਡਰੂਮ ਆ ਗਏ
ਹਾਂ ਜੀ। ਹਾਂ ਜੀ। ਹੋਰ ਜੀ, ਇਹ ਮੀਂਹ ਬਹੁਤ ਜ਼ਿਆਦਾ ਪਏ ਨੇ ਜੀ, ਦੇਖ ਪਾਈਪਾਂ ਰਾਹੀਂ ਮਾੜਾ ਮੋਟਾ ਤਾਂ ਪਾਣੀ ਥੋੜ੍ਹਾ ਮੋਟਾ ਆ ਗਿਆ ਜੀ, ਊਂ ਨਹੀਂ ਕਿਤੇ ਆਇਆ ਕਿਤੇ ਵੀ, ਸਿਲਸਿਲਾ ਪਾਣੀ ਆਇਆ ਪੂਰਾ ਵਧੀਆ ਉਹ ਕੀਤਾ ਹੋਇਆ ਸੀ ਜੀ।
ਜੀ। ਠੀਕ ਹੈ ਜੀ। ਤੇ ਸ਼ਹੀਦ ਪ੍ਰਭਦਿਆਲ ਸਿੰਘ ਰੋਮਾਣਾ, ਪ੍ਰਣਾਮ ਸ਼ਹੀਦਾਂ ਨੂੰ।
ਹਾਂ ਹਾਂ, ਇਹਦਾ ਭਰਾ ਹੈ ਜੀ ਇਹਦਾ।
ਬਾਈ ਦਾ ਭਰਾ ਸੀਗਾ ਜੀ?
ਭਰਾ ਸੀ।
ਨਹੀਂ ਜੀ, ਇਹਦਾ ਸਾਲਾ ਜੀ।
ਸਾਲਾ ਜੀ।
ਹਾਂ।
ਹਾਂ।
ਠੀਕ ਹੈ ਜੀ। ਚਲੋ ਜਿਹੜੇ ਕਹਿੰਦੇ ਹੁੰਦੇ ਦੇਸ਼ ਲਈ ਕੁਰਬਾਨ, ਸਭ ਤੋਂ ਵੱਡੀ ਗੱਲ
ਹਾਂ ਜੀ, ਇਹ ਬਾਥਰੂਮ ਵੀ ਉੱਪਰ ਤੱਕ ਟਾਇਲ ਲਾਈ ਹੈ ਜੀ ਅਸੀਂ ਪੂਰਾ ਐਨ ਹਰ ਇੱਕ ਚੀਜ਼ ਵਧੀਆ ਉਹ ਕੀਤਾ ਜੀ ਇਹਦਾ।
ਜੀ। ਲਓ ਵੀ ਦੋਸਤੋ, ਇੱਥੇ ਅਲੱਗ ਡਿਜ਼ਾਈਨ ਆ ਜਾਂਦਾ, ਵੈਂਟੀਲੇਸ਼ਨ ਦਾ ਪੂਰਾ ਪ੍ਰਬੰਧ, ਉੱਪਰ ਤੱਕ ਫੁੱਲ ਬਾਡੀ ਟਾਈਲ ਆ ਗਈ।
ਹਾਂ ਹਾਂਜੀ। ਹਾਂਜੀ।
ਤੇ ਹਰ ਚੀਜ਼ ਦੇ ਵਿੱਚ ਜਿਵੇਂ ਬ੍ਰਾਂਡ ਦੀ ਗੱਲ ਕਰੀ ਆ, ਜੈਗੁਆਰ ਤੇ ਕਜਾਰੀਆ,
ਹਾਂਜੀ।
ਹਾਂ, ਹੈਵਲ ਦੀ ਹੈਵਲ ਦੀ ਤਾਰ ਪਾਈ ਹੈ ਜੀ।
ਤੇ ਜਿਹੜਾ ਇਲੈਕਟ੍ਰੀਸ਼ਨ ਦਾ?
ਹੈਵਲ ਦੀ ਤਾਰ ਜੀ, ਕੁਆਲਿਟੀ ਦੀ, ਗੁੱਡ ਕੁਆਲਿਟੀ ਦੀ।
ਹੈਵਲ ਦਾ ਸਾਰਾ ਕੁਆਲਿਟੀ, ਗੁੱਡ ਕੁਆਲਿਟੀ ਦੀ ਇੱਕ ਲਾਈਫ ਟਾਈਮ ਹੈਵਲ ਆਉਂਦੀ ਹੈ ਜੀ, ਉਹ ਤਾਰ ਪਾਈ ਹੈ। ਇੱਕ ਦੂਜੀ ਵੀ ਦੋ ਤਰ੍ਹਾਂ ਦੀ ਆਉਂਦੀ ਹੈ, ਉਹ ਨਹੀਂ ਅਸੀਂ ਯੂਜ ਕੀਤੀ।
ਠੀਕ ਹੈ, ਠੀਕ ਹੈ ਜੀ। ਤੇ ਪਿੱਛੇ ਵੀ ਵਿਹੜਾ ਓਪਨ ਰਹੇਗਾ ਜੀ ਤੇ ਅੱਗੇ ਵੀ ਬਰਾਂਡਾ ਆ ਜਾਂਦਾ ਜੀ।
ਹਾਂ ਜੀ, ਪਿੱਛੇ ਵੀ ਵਿਹੜਾ ਓਪਨ ਹੈ ਜੀ। ਹਾਂ ਜੀ, ਇਹ ਤਾਂ ਅੱਗੇ ਵੀ ਬਰਾਂਡਾ।
ਤੇ ਆਪਾਂ ਕਿੰਨੇ ਕੁ ਤੋਂ ਸਿਵਲ ਵਰਕ ਸਟਾਰਟ ਕਰ ਦਿੰਦੇ ਹਾਂ ਜੀ ਤੇ ਫੁੱਲ ਇੰਟੀਰੀਅਰ ਕਿੰਨੇ ਤੋਂ ਸ਼ੁਰੂ ਕਰ ਦਿੰਦੇ ਹਾਂ ਜੀ?
ਇਹ ਜੀ ਜੇ ਤਾਂ ਦੋ ਹਜ਼ਾਰ ਇੱਕੀ ਸੌ ਤੋਂ ਉੱਪਰ ਹੈ ਜੀ ਇੰਟੀਰੀਅਰ ਦਾ ਕਰਾ।
ਓਨਰ ਤੋਂ ਆਪਾਂ ਰਿਵਿਊ ਲਵਾਂਗੇ ਵੀ ਬਾਈ ਹੋਰਾਂ ਦਾ ਕੰਮ ਉਹਨਾਂ ਨੂੰ ਕਿਵੇਂ ਲੱਗਿਆ।
ਉੱਪਰ ਰੂਫ ਸੀਲ ਵੀ ਕੀਤਾ ਜੀ ਆਪਾਂ ਸੂਰਜ ਸਲਾਬ ਤੋਂ ਜਾਂ ਸੈੱਲ ਤੋਂ।
ਠੀਕ ਹੈ ਜੀ।
ਫਿਰ
ਛੱਤ ਤੇ ਵੀ ਕੀਤਾ ਜੀ?
ਛੱਤ ਤੇ ਵੀ ਕੀਤਾ ਵੀ ਜਿਹੜਾ ਆਪਣਾ ਟੈਰਸ ਆ ਉੱਪਰ ਕੋਈ ਪਾਣੀ ਖੜਦਾ ਗਾ ਜਾਂ ਕੋਈ ਮਤਲਬ ਕਿ ਨੈਚੁਰਲ ਪ੍ਰੋਸੈਸ, ਜਿਵੇਂ ਮੀਂਹ ਪਈ ਗਏ ਹੁਣ ਪੰਦਰਾਂ ਦਿਨ ਲਗਾਤਾਰ,
ਹਾਂ ਜੀ, ਛੱਤ 'ਤੇ ਵੀ ਰੂਫ। ਹਾਂ ਜੀ,
ਮਤਲਬ ਇੱਥੇ ਹੋ ਗਿਆ ਸਾਰੇ ਜਿੱਥੇ ਜਿੱਥੇ ਛੱਤ ਆ ਗਈ।
ਸਾਰੇ ਹੋ ਗਿਆ ਜੀ। ਹਾਂ, ਜਿਹੜਾ ਮਤਲਬ ਆਪਣਾ ਟੌਪ ਟੈਰਸ ਹੈਗਾ ਆਪਣਾ ਲ- ਲਗਭਗ ਖਾਲੀ ਹੁੰਦੇ ਨੇ, ਅਤੇ ਉਹਦੇ ਉੱਤੇ ਆਪਾਂ ਰੂਫ ਸੀਲ ਦਾ ਕੈਮੀਕਲ ਨਾਂ ਦਾ ਹੁੰਦਾ ਇੱਕ ਰੂਫ ਸੀਲ ਦਾ,
ਹਾਂ ਹਾਂ ਹਾਂ, ਤਿੰਨ ਕੋਟ ਵੱਜਦੇ
ਠੀਕ ਹੈ ਜੀ।
ਉਹ ਕੀਤਾ ਜੀ, ਉਹਦੇ ਤਿੰਨ ਕੋਟ ਮਾਰਿਆ, ਤੁਹਾਨੂੰ ਦਿਖਾ ਵੀ ਦਿੰਦੇ ਹਾਂ।
ਜੀ ਉਹ 'ਤੇ। ਹਾਂ, ਡਾਕਟਰ ਫਿਕਸਡ ਦੇ ਰੂਫ ਸੀਲ ਹੁੰਦਾ ਜੀ।
ਜੀ, ਆਜੋ ਜੀ, ਚੱਲਦੇ ਹਾਂ ਉੱਪਰ।
ਅਤੇ ਉਹਦਾ ਇਹ ਫਾਇਦਾ ਜੀ, ਇੱਕ ਤਾਂ ਉਹ ਥਰਮਲ ਐਕਸਪੈਂਸ਼ਨ ਹੀਟ ਨਹੀਂ ਅੰਦਰ ਜਾਣ ਦਿੰਦਾ, ਅਤੇ ਦੂਜੇ ਨੰਬਰ 'ਤੇ ਉਹਦੇ ਨਾਲ ਕੋਈ ਪਾਣੀ ਨਹੀਂ ਆਉਂਦਾ ਛੱਤ ਦੇ ਨੀਚੇ।
ਬਿਲਕੁਲ ਜੀ। ਠੀਕ ਹੈ ਜੀ। ਇਹ ਵੀ ਡਾਕਟਰ ਫਿਕਸਰ ਨੇ ਕੀਤਾ?
ਹਾਂ ਜੀ, ਡਾਕਟਰ ਫਿਕਸਡ ਦਾ ਕੀਤਾ ਜੀ।
ਹਾਂ ਜੀ, ਡਾਕਟਰ ਫਿਕਸਡ ਦਾ ਮਾਰਿਆ ਜੀ, ਰੂਫ ਸੀਲ ਮਾਰਿਆ ਜੀ ਸਾਰੇ 'ਤੇ, ਕੋਈ ਸਿੱਲ ਸਲਾਬੇ ਤੋਂ ਜਾਂ ਉਹ ਤੋਂ ਵੀ ਕੋਈ ਪ੍ਰੋਬਲਮ ਨਾ ਆਵੇ।
ਪ੍ਰੋਬਲਮ ਨਾ ਆਵੇ।
ਹਾਂ ਜੀ,
ਜਿਵੇਂ ਇੱਧਰ ਕੰਪੈਰੀਜ਼ਨ ਕਰ ਸਕਦੇ ਹੈਗੇ, ਇੱਧਰ ਨੋਰਮਲ ਆਪਾਂ ਪਲਾ ਜਿਵੇਂ ਕੀਤਾ ਹੋਇਆ ਹੈਗਾ, ਅਤੇ ਇੱਧਰ ਆਪਣਾ ਰੂਪ ਸੀਲ ਲੱਗਿਆ ਹੋਇਆ ਜੀ ਇੰਨੇ ਕੁ ਲੈਂਟਰ 'ਤੇ।
ਹਾਂ ਹਾਂ।
ਠੀਕ ਹੈ।
ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮੁਬਾਰਕਾਂ ਪਰਿਵਾਰ ਨੂੰ, ਬਹੁਤ ਸੋਹਣਾ ਘਰ ਬਣਿਆ ਤੁਹਾਡਾ। ਤੇ ਜੇ ਗੱਲ ਕਰੀਏ ਜੀ, ਕੋਈ ਵੀ ਮਿਸਤਰੀ, ਬਿਲਡਰ ਜਾਂ ਆਰਕੀਟੈਕਟ ਘਰ ਤਿਆਰ ਕਰਦਾ ਕਰਦਾ ਤਾਂ ਹਰ ਕੋਈ ਆਪਦੇ ਦਿਲੋਂ ਹੀ ਹੁੰਦਾ ਹੈਗਾ, ਪਰ ਬਾਅਦ 'ਚ ਆਪਾਂ ਦੇਖਦੇ ਨਾ ਕਈ ਵਾਰ ਡਿਸਪਿਊਟ ਪੈਦਾ ਹੋ ਜਾਂਦੇ ਨੇ।
ਹਾਂਜੀ।
ਪਰ ਭੋਲਾ ਜੀ ਨੇ ਇੱਥੇ ਕੰਮ ਕੀਤਾ ਤਾਂ ਕਿਵੇਂ ਲੱਗਿਆ ਤੁਹਾਨੂੰ ਕੰਮ?
ਨਹੀਂ, ਸਾਨੂੰ ਕੰਮ ਬਹੁਤ ਵਧੀਆ ਲੱਗਿਆ ਜੀ, ਇੱਕ ਨੰਬਰ ਕੰਮ ਕੀਤਾ ਇਹਨਾਂ ਨੇ।
ਜੀ ਜੀ।
ਜਿਹੜਾ ਆਪਾਂ ਨੂੰ ਸਮਾਨ ਕਿਹਾ ਉਹ ਵਧੀਆ ਹੀ ਲਾਇਆ।
ਕੰਮ ਕਰਨ ਵਾਲੇ ਬੰਦੇ ਨੇ ਤੇ ਜਿਹੜੇ ਮਿੱਤਰਾਂ ਨੇ ਵਿਦ ਮਟੀਰੀਅਲ ਕੰਮ ਕਰਾਉਣਾ, ਮਤਲਬ ਤੁਸੀਂ ਇਹ ਲਾ ਲਓ ਵੀ ਨਿਉਆਂ ਤੋਂ ਲੈ ਕੇ ਛੱਤ ਤੱਕ ਹਰ ਇੱਕ ਚੀਜ਼ ਇਹ ਕਰ ਦਿੰਦੇ ਨੇ। ਤੁਸੀਂ ਤਾਂ ਸਿਰਫ ਕਹਿੰਦੇ ਦਾ ਵੀ ਜਿੱਦਾਂ ਮਹੂਰਤ ਕਰਨੀ ਆ ਉੱਦੇ ਘਰ ਪਹੁੰਚਣਾ, ਤਾਂ ਸਾਰੀ ਚੀਜ਼ ਦੀ ਟੈਨਸ਼ਨ ਇਹਨਾਂ ਦੀ ਆ। ਇਹਨਾਂ ਦਾ ਬੇਟਾ ਵੀ ਬਹੁਤ ਇਮਾਨਦਾਰ ਹੈ ਤੇ ਨਾਲ ਬਾਈ ਹੋਰਾਂ ਦੀ ਟੀਮ ਵੀ ਆ, ਭਰਾ ਅ, ਜਿਹੜਾ ਬਿਜਲੀ ਦਾ ਕੰਮ ਕਰਦਾ ਹੈਗਾ ਤੇ ਹੋਰ ਸਾਰੇ ਜਿੰਨੇ ਇਹਨਾਂ ਨਾਲ ਜੁੜੇ ਹੋਏ ਬੰਦੇ ਨੇ, ਬਹੁਤ ਸਾਫ਼ ਸੁਥਰਾ ਕੰਮ ਕਰਦਾ ਕਿ ਤੁਸੀਂ ਘਰ ਦੇ ਵਿੱਚ ਦੇਖ ਹੀ ਲਿਆ ਹੋਣਾ। ਤੇ ਨੰਬਰ ਮੈਂ ਸਕਰੀਨ ਤੇ ਪਾਇਆ, ਤੁਸੀਂ ਕਾਲ ਕਰਕੇ ਬਾਈ ਹੋਰਾਂ ਤੋਂ ਆਪਣਾ ਸੁਪਨੇ ਦਾ ਘਰ ਬਣਵਾ ਸਕਦੇ ਹੋ। ਧੰਨਵਾਦ ਦੋਸਤੋ, ਧੰਨਵਾਦ ਜੀ।
ਬਾਕੀ ਇੱਕ ਐਂ ਜੀ, ਇਹਨਾਂ ਕਹਿਣ ਨੂੰ ਹੀ ਠੇਕੇਦਾਰ ਨੇ ਇਹ ਇਹ ਕੰਮ ਆਪਦਾ ਜਾਣੀ ਕਿ ਆਪਦਾ ਸਮਝ ਕੇ ਕਰਦੇ ਆ, ਉਦੋਂ ਵਧੀਆ ਹੀ ਕਰਦੇ ਸਭ ਕੋਈ।
ਜੀ
ਆਪਾਂ ਨੂੰ ਹਜੇ ਆਉਂਦਾ ਨਹੀਂ ਵੀ ਆਹ ਚੀਜ਼ ਕੀ ਉਦੋਂ।
ਵੀ ਪਰਿਵਾਰ ਬਣ ਕੇ ਰਿਹਾ ਜੀ, ਪਰਿਵਾਰ ਜੋੜਦੇ ਹਾਂ ਜੀ ਅਸੀਂ ਜਦੋਂ ਜਾਂਦੇ ਹਾਂ ਕਿਸੇ ਦੇ
ਹਾਂ, ਪਰਿਵਾਰ ਦਾ ਜੀ। ਹਾਂਜੀ,
ਠੀਕ ਹੈ ਜੀ,
ਉੱਤੇ।
ਜਾਣੀ ਕਿ ਕਹਿਣ ਨੂੰ ਠੇਕੇਦਾਰ ਨੇ, ਕੰਮ ਵਧੀਆ।
ਹਾਂ ਜੀ, ਐਂ ਜੀ ਇਹਨਾਂ ਦਾ ਵੀ ਇਹਨਾਂ ਦਾ ਵੀ ਜੀ ਇਹ ਬਾਹਰੋਂ ਦੋ ਤਿੰਨ ਕੁ ਮਹੀਨੇ ਹੋਏ ਨੇ ਆਏ ਨੂੰ, ਪਹਿਲਾਂ ਸਾਡੇ ਸਿਰ 'ਤੇ ਸੀ ਸਾਰਾ। ਇਹ ਸਾਰਾ ਜਿਵੇਂ ਨਾਲ ਇਹਨਾਂ ਦਾ ਸਾਰੇ ਪਰਿਵਾਰ ਦਾ ਸੁਭਾਅ ਬਹੁਤ ਵਧੀਆ ਜੀ, ਸਾਡੇ ਨਾਲ ਵਧੀਆ, ਜਿਵੇਂ ਅਸੀਂ ਘਰ ਦੇ ਮੈਂਬਰ ਹੁੰਦੇ ਹਾਂ ਪੇਸ਼ ਆਉਂਦੇ ਸੀਗੇ। ਕੋਈ ਸਾਨੂੰ ਪੈਸਿਆਂ ਕੱਦੋਂ ਨਹੀਂ ਦਿੱਕਤ, ਕਿਸੇ ਗੱਲੋਂ ਨਹੀਂ ਆਈ ਸਾਨੂੰ ਪ੍ਰੋਬਲਮ, ਬਹੁਤ
ਅਤੇ
ਠੀਕ ਹੈ,
ਵਧੀਆ।
ਪਰਿਵਾਰ ਜੋੜਨ ਦਾ ਸਾਡਾ ਐਂ ਹੋ ਜਾਂਦਾ ਵੀ ਜਦੋਂ ਕਿਸੇ ਫੈਮਿਲੀ ਨਾਲ, ਕਲਾਇੰਟ ਨਾਲ ਆਪਾਂ ਆਉਂਦੇ ਹਾਂ, ਵੀ ਲਾਈਫ ਟਾਈਮ ਦਾ ਬੌਂਡ ਹੋ ਜਾਂਦਾ ਜੀ।
ਬਿਲਕੁਲ ਜੀ,
ਇਹ ਮਤਲਬ ਨਹੀਂ ਵੀ ਆਪਾਂ ਘਰ ਬਣਾ ਤਾ ਅਤੇ ਵਗ ਗਏ, ਲਾਈਫ ਟਾਈਮ ਦੀ ਰਿਸ਼ਤੇਦਾਰੀ ਨਿਕਲ ਆਈ ਸਾਡੀ ਇਹਨਾਂ ਨਾਲ ਨਵੇਂ।
ਬਿਲਕੁਲ ਜੀ, ਜੀ।